ਪੂਰੇ ਕੋਈ ਵੀ ਅਗਰ ਕੋਈ ਵੀ ਸੰਗਤ, ਕੋਈ ਵੀ Punjab ਦਾ ਨਾਗਰਿਕ ਜਾਂ ਦੁਨੀਆ 'ਚ ਵੱਸਦਾ ਕੋਈ ਵੀ ਜਿਹਦੀ ਵੀ ਸ਼ਰਧਾ ਹੈ, ਉਹ ਸੁਝਾਅ ਦੇਣਾ ਚਾਹਵੇ, ਉਹ ਦੇ ਸਕਦਾ। ਤਾਂ ਇਕੱਤੀ ਜੁਲਾਈ ਤੱਕ ਅਸੀਂ ਜਿਹੜੀ ਹੈ ਸੰਗਤ ਦੇ ਫੀਡਬੈਕ ਲਈ ਹੈ, ਉਸ ਦੇ ਵਿੱਚ ਜੋ ਜੋ ਹੋਰ ਫੀਡਬੈਕ ਆਣਗੇ ਤਾਂ ਉਸ ਦਾ ਜਿਹੜਾ ਅਗਸਤ ਦੇ ਪਹਿਲੇ ਹਫਤੇ ਤੱਕ ਉਸ ਨੂੰ ਵੀ ਅਸੀਂ ਜਿਹੜਾ ਇਨਕਲੂਡ ਕਰਾਂਗੇ। ਉਹ ਫੀਡਬੈਕ ਦੇ ਲਈ ਸਾਡੇ ਜਿਹੜੀ ਵੈਬਸਾਈਟ, ਆਪਣੀ ਈਮੇਲਸ ਹੈ, ਉਹ ਸੰਗਤ ਦੇ ਕੋਲ ਹੈ। ਤੇ ਬਹੁਤ ਸ਼ਰਧਾ ਦੇ ਨਾਲ ਅਸੀਂ ਜਿਹੜੇ ਸਾਢੇ ਤਿੰਨ ਸੌ ਸਾਲ ਹੈ ਨੌਵੇਂ ਪਾਤਸ਼ਾਹ ਜੀ ਦਾ ਉਹ ਮਨਾ ਰਹੇ ਹਾਂ। ਤੇ ਜਿੱਥੇ ਜਿੱਥੇ ਵੀ ਗੁਰੂ ਤੇਗ ਬਹਾਦਰ ਜੀ ਦੇ Punjab ਦੇ ਵਿੱਚ ਚਰਨ ਛੋਹ ਪ੍ਰਾਪਤ ਸਥਾਨ ਹੈ, ਹਰ ਉਸ ਗੁਰਦੁਆਰੇ ਦੇ ਵਿੱਚ ਜਿਹੜਾ ਹੈ ਕੀਰਤਨ ਤੇ ਕਵੀ ਦਰਬਾਰ ਹੋਊਗਾ। ਇਹ ਅੱਜ ਦਾ ਜੀ ਜਿਹੜੀ ਮੀਟਿੰਗ ਸੀ ਤੇ ਡਿਊਟੀ ਲਗਾਈ ਹੈ ਸੀਐਮ ਸਾਹਿਬ ਨੇ ਸਾਡੀ, ਤੇ ਅਸੀਂ ਇਸ ਦੇ ਉੱਤੇ ਜਿਹੜਾ ਰੈਗੂਲਰਲੀ ਇਸ ਦੀ ਮੋਨੀਟਰਿੰਗ ਵੀ ਕਰ ਰਹੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਵੀ ਅਪਡੇਟ ਹੁੰਦੇ ਰਹਿਣਗੇ।
ਐਸਜੀਪੀਸੀ ਕੋਲੇ ਸਾਰੇ ਗੁਰਧਾਮ ਨੇ ਜੀ ਜਿਹੜੇ ਹੈਗੇ ਆ, ਇਤਿਹਾਸਿਕ ਨੇ, ਹਿਸਟੋਰੀਕਲ ਨੇ।
ਜੀ,
ਕੀ ਐਸਜੀਪੀਸੀ ਨਾਲ ਤੁਸੀਂ ਮਿਲ ਕੇ ਮਨਾ ਰਹੇ ਹੋ ਜਾਂ ਕਿਉਂਕਿ
ਇਹ ਜੀ ਜਿੰਨੇ ਵੀ ਸਮਾਗਮ ਹੈ Punjab ਸਰਕਾਰ ਆਪਣੇ ਪੱਧਰ ਤੇ ਕਰ ਰਹੀ ਹੈ। ਅਸੀਂ ਆਪਣੇ ਹਰ ਇੱਕ ਜਿੰਨੇ ਵੀ, ਚਾਹੇ ਉਹ ਐਸਜੀਪੀਸੀ ਹੈ, ਇਸ ਤੋਂ ਪਹਿਲਾਂ ਹੁਣ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਗਈ ਹੈ। ਜੋ ਜੋ ਵੀ ਜਿਹਦੀ ਵੀ ਸ਼ਰਧਾ ਉਹਦੇ ਸ਼ਾਮਿਲ ਹੋ ਸਕਦਾ, ਪਰ Punjab ਸਰਕਾਰ ਆਪਣੇ ਮੁਕੰਮਲ ਤੇ ਅਸੀਂ ਜਿਹੜਾ ਹੈ ਜੰਮੂ ਕਸ਼ਮੀਰ ਸਰਕਾਰ ਨਾਲ ਵੀ ਰਾਬਤਾ ਕਰ ਰਹੇ ਹਾਂ, ਦਿੱਲੀ ਦੀ ਸਰਕਾਰ ਨਾਲ ਵੀ ਰਾਬਤਾ ਕਰ ਰਹੇ ਹਾਂ, ਹਰਿਆਣਾ ਦੀ ਸਰਕਾਰ ਨਾਲ ਵੀ ਰਾਬਤਾ ਕਰ ਰਹੇ ਹਾਂ। ਪਰ ਸਾਡੀ ਜ਼ਿੰਮੇਵਾਰੀ ਹੈ ਕਿ ਸਾਨੂੰ ਗੁਰੂ ਸਾਹਿਬ ਨੇ ਮੌਕਾ ਬਖਸ਼ਿਆ, ਅਸੀਂ ਹਰ ਸੰਭਵ ਤਰੀਕੇ ਨਾਲ ਬਹੁਤ ਸ਼ਰਧਾ ਦੇ ਨਾਲ ਤੇ ਬੜੀ ਨਿਸ਼ਠਾ ਦੇ ਨਾਲ ਜਿਹੜਾ
ਸਿੰਘ ਸਾਹਿਬਾਨਾਂ ਨੂੰ ਬੁਲਾਇਆ ਗਿਆ ਇਹਦੇ ਵਿੱਚ?
ਅੱਜ ਹੀ ਹਰਿਆਣੇ ਦੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹ ਮਿਲ ਕੇ ਗਏ, ਤੇ ਆਉਣ ਵਾਲੇ ਸਮੇਂ ਜਿੰਨੇ ਵੀ ਸਿੱਖ ਸਕਾਲਰਸ ਨੇ, ਜਿੰਨੇ ਸਾਡੇ ਸੰਪਰਦਾਵਾਂ ਦੇ ਮੁਖੀ ਨੇ, ਜਿੰਨੇ ਕਾਰ ਸੇਵਾ ਵਾਲੇ ਬਾਬੇ ਨੇ, ਸਾਰਿਆਂ ਨੂੰ ਅਸੀਂ ਜਿਹੜਾ ਹੈ ਉਹਨਾਂ ਦਾ ਵੀ ਸਹਿਯੋਗ ਲਵਾਂਗੇ।
ये श्रीनगर का थोड़ा बता पाएंगे, एक तो कौन सी तारीख है और वहाँ पे क्या प्रोग्राम होगा?
मैम उन्नीस तारीख को होगा, बट अभी इसका जो है वो हम आपको अगस्त के महीने में बता देंगे, because Punjab सरकार जम्मू एंड कश्मीर की सरकार के साथ बात कर रही है। उन्नीस नवंबर
Ten to nine.
कुल जो समागम होंगे उन्नीस से पच्चीस नवंबर होंगे। और जी
ਜਿਹੜਾ ਵਾਈਟ ਸਿਟੀ ਦਾ ਕਿਹਾ ਤੁਸੀਂ ਵੀ ਅਨੰਦਪੁਰ ਸਾਹਿਬ ਨੂੰ ਅਸੀਂ ਕਰਨਾ ਹੈਗਾ, ਕਿਉਂਕਿ ਜਦੋਂ ਤਿੰਨ ਸੌ ਸਾਲਾ ਮਨਾਇਆ ਗਿਆ ਸੀ ਉਸ ਸਮੇਂ ਗਵਰਨਮੈਂਟ ਨੇ ਪੂਰੇ ਜਿਹੜਾ ਹੈਗਾ ਅਹ, ਕੀਤਾ ਸੀਗਾ ਵਾਈਟ।
ਅਸੀਂ ਅਸੀਂ ਜੀ ਲੈਜਿਸਲੇਸ਼ਨ ਅਸੀਂ ਵਿਧਾਨ ਸਭਾ 'ਚ ਲੈ ਕੇ ਜਾਵਾਂਗੇ। ਉਸ ਤੋਂ ਬਾਅਦ ਨਹੀਂ, ਇਹਦੇ ਵਿੱਚ ਤੁਹਾਨੂੰ ਨਾ ਬਿਲਡਿੰਗ ਬਾਇਲਾਜ਼ ਬਦਲਣੇ ਪੈਂਦੇ ਆ। ਅਸੀਂ ਇਹਨੂੰ ਲੋਕਲ ਲੈਵਲ ਦੇ ਉੱਤੇ ਬਿਲਡਿੰਗ ਬਾਇਲਾਜ਼ ਬਦਲ ਰਹੇ ਹਾਂ ਤੇ ਪੂਰੇ ਅਨੰਦਪੁਰ ਸਾਹਿਬ ਨੂੰ ਅਸੀਂ ਵਾਈਟ ਸਿਟੀ ਘੋਸ਼ਿਤ ਕਰਾਂਗੇ। ਇਸ ਤੋਂ ਇਲਾਵਾ ਇੱਕ ਬਹੁਤ ਭਵਯ ਟੈਂਟ ਸਿਟੀ ਜਿਹੜੀ ਹੈ ਬਹੁਤ, ਤਾਂ ਕਿ ਜਿਹੜੀ ਵੀ ਸੰਗਤ ਆਵੇ ਤੇ ਸਾਡੀ ਅਸੀਂ ਮੈਂ ਅੱਜ Punjab ਸਰਕਾਰ ਦੇ ਵੱਲੋਂ ਤੇ ਸਭ ਦੇ ਵੱਲੋਂ ਜਿੰਨੇ ਵੀ ਦੁਨੀਆ 'ਚ ਵਸਦੇ ਸਿੱਖ ਹੈ, ਕਿਉਂਕਿ ਨੌਵੇਂ ਪਾਤਸ਼ਾਹ ਇਕੱਲੇ ਸਿੱਖਾਂ ਦੇ ਨਹੀਂ, ਉਹਨਾਂ ਦੀ ਕੁਰਬਾਨੀ ਜਿਹੜੀ ਹੈ ਧਰਮ ਤੋਂ ਉੱਤੇ ਕੁਰਬਾਨੀ ਸੀ, ਹਿੰਦ ਦੀ ਚਾਦਰ ਕਿਹਾ ਜਾਂਦਾ। ਤਾਂ ਸਾਰਿਆਂ ਨੂੰ ਅਸੀਂ ਸੱਦਾ ਦਿੰਦੇ ਹਾਂ ਕਿ ਉਹ ਇਸ ਸਮਾਗਮ 'ਚ ਆਉਣ, ਸ਼੍ਰੀ ਅਨੰਦਪੁਰ ਸਾਹਿਬ ਆ ਕੇ ਨਤਮਸਤਕ ਹੋਣ, ਬਾਬਾ ਬਕਾਲਾ ਜੀ ਨਤਮਸਤਕ ਹੋਣ। ਜਿੱਥੇ ਜਿੱਥੇ ਪਟਿਆਲੇ ਬਹੁਤ ਸਮਾਗਮ ਹੋਣਗੇ, ਤੁਸੀਂ ਜ਼ਰੂਰ ਆਓ, ਨਤਮਸਤਕ ਹੋ। ਹਰ ਤਰ੍ਹਾਂ ਦੀ ਜਿਹੜੇ ਪ੍ਰਬੰਧ ਹੈ, ਇੱਕ ਸ਼ਾਨਦਾਰ ਟੈਂਟ ਸਿਟੀ ਅਸੀਂ ਅਨੰਦਪੁਰ ਸਾਹਿਬ ਬਣਾ ਰਹੇ ਹਾਂ। Anandpur Sahib light and sound show ਵੀ ਹੋਊਗਾ, ਡਰੋਨ ਸ਼ੋਅ ਵੀ ਹੋਊਗਾ। ਇਸ ਤੋਂ ਇਲਾਵਾ ਜਿਹੜੇ ਸਾਡੀ ਯੂਨੀਵਰਸਿਟੀ 'ਚ ਅਸੀਂ ਸੈਮੀਨਾਰਸ ਕਰ ਰਹੇ ਹਾਂ, ਸਾਡਾ ਇੱਕ ਪ੍ਰਪੋਜ਼ਲ ਹੈ ਵਰਲਡ ਪੀਸ ਕਾਨਫਰੰਸ ਵੀ ਅਸੀਂ ਜਿਹੜੀ ਹੈ ਉਹ ਵੀ ਆਯੋਜਿਤ ਕਰਾਂਗੇ। ਇਹਦਾ ਜਿਹੜੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਹੋਰ ਵਿਸਥਾਰ ਦੇ ਨਾਲ ਤਰੀਕ ਵਾਈਜ਼ ਜਿਹੜੇ ਪ੍ਰੋਗਰਾਮ ਉਹ ਵੀ ਦੇ ਦਾਂਗੇ।
ਐਸਜੀਪੀਸੀ ਦੇ ਪ੍ਰਧਾਨ ਕਹਿੰਦੇ ਨੇ ਵੀ ਸਰਕਾਰ ਇਕੱਲੇ ਨਾ ਮਨਾਵੇ, ਅਸੀਂ ਮਨਾ ਰਹੇ ਹਾਂ, ਸਾਡੇ ਨਾਲ ਮਨਾਵੇ।
ਜੀ ਬਿਲਕੁਲ, ਦੇਖੋ ਮੇਰੀ ਮੈਂ ਇਹਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਤੁਹਾਨੂੰ ਪਤਾ ਹੈ ਕਿ ਇਹ ਇਦਾਂ ਦਾ ਮਸਲਾ, ਮੈਂ ਇਹਦੇ ਵਿੱਚ ਕੋਈ ਰਾਜਨੀਤੀ ਨਹੀਂ ਚਾਹੁੰਦਾ। ਅਸੀਂ ਆਪਣਾ ਜਿਹੜਾ ਹੈ ਆਪਣਾ ਕਰਮ, ਆਪਣਾ ਧਰਮ, ਜੋ ਸੇਵਾ ਸਾਨੂੰ ਗੁਰੂ ਸਾਹਿਬ ਨੇ ਬਖਸ਼ੀ ਹੈ, ਉਹ ਅਸੀਂ ਕਰ ਰਹੇ ਹਾਂ।
Sir, you are uh, Bains sir, Bains sir, you were talking to uh, H S G P C.
ਜੀ
Why not S G P C?
Ma'am, ਉਹ ਨਹੀਂ ਆ ਮਿਲਣਾ ਚਾਹੁੰਦੇ ਜੀ ਸਾਨੂੰ ਬਾਰ-ਬਾਰ। ਤੁਹਾਨੂੰ ਜੀ ਮੇਰੀ ਮੇਰੀ ਆਪ ਜੀ ਆਪ ਜੀ ਜਾਣਦੇ ਹੋ, ਆਪ ਜੀ ਕਾਰਨ ਜਾਣਦੇ ਹੋ, ਠੀਕ ਹੈ, ਬੜਾ ਵਧੀਆ ਕਾਰਨ ਹੈ। ਉਹ ਹਮੇਸ਼ਾ ਸਾਡੇ ਦਰ, ਸਾਨੂੰ ਜਦੋਂ ਮਰਜ਼ੀ ਬੁਲਾ ਲੈਣ, ਅਸੀਂ ਜਾਣ ਨੂੰ ਤਿਆਰ ਹੈ। ਉਹ ਜਦੋਂ ਮਰਜ਼ੀ ਆ ਜਾਣ। ਸੀਐਮ ਸਾਹਿਬ ਤਾਂ ਕਦੀ ਕਿਸੇ ਨੂੰ ਮਨਾ ਨਹੀਂ ਕਰਦੇ, ਪਰ ਇਹ ਸੀਐਮ ਸਾਹਿਬ ਕਦੀ ਕਿਸੇ ਨੂੰ ਮਨਾ ਨਹੀਂ ਕਰਦੇ। ਬਿਲਕੁਲ ਸੱਦਾ ਦੇ ਰਹੇ ਹਾਂ ਤੁਹਾਡੇ ਰਾਹੀਂ।
ਕੇਂਦਰ ਸਰਕਾਰ ਨੂੰ
ਤੁਸੀਂ ਹੁਣੀ ਬਜਟ ਤੇ ਪੁੱਛਿਆ ਸੀ, ਆਲਰੇਡੀ ਜੀ ਸੱਠ ਕਰੋੜ ਤੋਂ ਵੱਧ ਦਾ ਬਜਟ ਜੀ ਐਲੋਕੇਟਿਡ ਹੈ ਤੇ ਸੀਐਮ ਸਾਹਿਬ ਨੇ ਕਿਹਾ ਕਿ ਫੰਡਸ ਦੀ ਕੋਈ ਵੀ ਜਿੰਨੇ ਵੀ ਪੈਸੇ ਇਸ ਸਮਾਗਮਾਂ ਲਈ ਹੋਣਗੇ, ਵਧੀਆ ਬੰਦੋਬਸਤ ਹੋਣ। ਇਸ ਤੋਂ ਇਲਾਵਾ ਅਸੀਂ ਇਨਫਰਾਸਟ੍ਰਕਚਰ ਤੇ ਵੀ ਬਹੁਤ ਕੰਮ ਕਰ ਰਹੇ ਹਾਂ।
ਮੰਤਰੀ ਜੀ, ਜਿਹੜੀਆਂ ਯਾਤਰਾਵਾਂ ਤੁਸੀਂ ਕਹਿ ਰਹੇ ਹੋ ਆਉਣਗੀਆਂ ਜੀ ਚਾਰ ਮਾਝਾ ਤੋਂ,
ਹਾਂ, ਉਹਦੇ ਮੈਂ ਤੁਹਾਨੂੰ ਜੇ ਕਹੋ ਮੈਂ ਤੁਹਾਨੂੰ ਸ਼ਹਿਰ ਦੱਸ ਦਿ ਹਾਂਜੀ, ਮੈਂ ਜ਼ਰੂਰ ਦੱਸ, ਬਿਲਕੁਲ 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 ਠੀਕ ਹੈ ਜੀ। ਜਿਹੜਾ ਇਹ ਮੇਨ ਸਾਡਾ ਮਾਝਾ ਦੁਆਬਾ ਰੂਟ ਹੈ, ਇਹ ਗੁਰਦਾਸਪੁਰ, ਬਟਾਲਾ, ਬਾਬਾ ਬਕਾਲਾ, ਅੰਮ੍ਰਿਤਸਰ, ਤਰਨਤਾਰਨ, ਗੋਇੰਦਵਾਲ ਸਾਹਿਬ, ਕਪੂਰਥਲਾ, ਕਰਤਾਰਪੁਰ, ਜਲੰਧਰ, ਬੰਗਾ, ਗੜਸ਼ੰਕਰ ਤੋਂ ਹੁੰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਗੇ। ਇੱਕ ਯਾਤਰਾ ਜੀ ਜਿਹੜੀ ਸੀਐਮ ਸਾਹਿਬ ਲੈ ਕੇ ਆ ਰਹੇ ਹੋ, ਉਹ ਸ਼੍ਰੀਨਗਰ ਤੋਂ ਹੁੰਦੇ ਹੋਏ ਵਾਇਆ ਪਠਾਨਕੋਟ, ਤਲਵਾੜਾ, ਮੁਕੇਰੀਆਂ, ਹੁਸ਼ਿਆਰਪੁਰ, ਗੜਸ਼ੰਕਰ ਤੇ ਅਨੰਦਪੁਰ ਸਾਹਿਬ ਦੋ। ਫਿਰ ਇੱਕ ਮਾਲਵਾ ਵਨ ਹੈ ਜੀ, ਇਹ ਫਰੀਦਕੋਟ, ਫਿਰੋਜ਼ਪੁਰ, ਮੋਗਾ, ਜਗਰਾਉਂ, ਲੁਧਿਆਣਾ, ਖੰਨਾ, ਸਰਹੰਦ, ਫਤਿਹਗੜ੍ਹ ਸਾਹਿਬ, ਮੋਰਿੰਡਾ, ਚਮਕੌਰ ਸਾਹਿਬ ਹੁੰਦੇ ਹੋਏ ਰੋਪੜ ਤੇ ਫਿਰ ਸ਼੍ਰੀ ਅਨੰਦਪੁਰ ਸਾਹਿਬ। ਜਿਹੜਾ ਮਾਲਵਾ ਟੂ ਰੂਟ ਹੈ, ਉਹ ਹੈ ਜੀ ਬਠਿੰਡੇ ਤੋਂ ਸ਼ੁਰੂ ਹੁੰਦੇ ਹੋਏ ਬਠਿੰਡਾ, ਬਰਨਾਲਾ, ਸੰਗਰੂਰ, ਪਟਿਆਲਾ, ਰਾਜਪੁਰਾ, ਬਨੂੜ, ਮੋਹਾਲੀ, ਕੁਰਾਲੀ, ਰੋਪੜ ਤੇ ਸ਼੍ਰੀ ਅਨੰਦਪੁਰ ਸਾਹਿਬ। ਇਹਨਾਂ ਦੇ ਵਿੱਚ ਜੀ ਇਹ ਦੋ ਤਿੰਨ ਦਿਨ ਲੱਗਣਗੇ। ਇਹ ਉੱਨੀ ਤਰੀਕ ਤੋਂ ਸ਼ੁਰੂ ਹੋਣਗੇ ਤੇ ਬਾਈ ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣਗੀਆਂ। ਇਹਨਾਂ ਦੇ ਵਿੱਚ ਦੋ ਦਿਨ ਦਾ ਉੱਥੇ ਨਾਈਟ ਹਾਲਟ ਵੀ ਹੋਊਗਾ ਵੱਖ-ਵੱਖ ਸ਼ਹਿਰਾਂ 'ਚ। ਹਰ ਤਰ੍ਹਾਂ ਦਾ ਬੰਦੋਬਸਤ Punjab ਸਰਕਾਰ ਵੱਲੋਂ ਕੀਤਾ ਜਾਊਗਾ ਸੰਗਤ ਦੇ ਲਈ, ਰਸਤੇ ਦੇ ਵਿੱਚ ਵੀ ਤੇ ਉਸ ਤੋਂ ਬਾਅਦ ਅਨੰਦਪੁਰ ਸਾਹਿਬ ਵੀ।
ਜਿਹੜੀਆਂ ਯਾਤਰਾਵਾਂ ਇਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਹੋਏਗਾ?
ਇਹਦੇ ਵਿੱਚ ਇਹਦੇ ਵਿੱਚ ਜੋ ਇਹਦੇ ਵਿੱਚ ਜੋ ਮੈਂ ਤੁਹਾਨੂੰ ਦੱਸਿਆ ਕਿ ਜੋ ਸੰਗਤ ਦਾ, ਕਿਉਂਕਿ ਫੀਡਬੈਕ ਇਕੱਤੀ ਜੁਲਾਈ ਤੱਕ ਹੈ, ਆਪ ਵੀ ਦੇ ਸਕਦੇ ਹੋ। ਜੋ ਜੋ ਜਿਵੇਂ ਜਿਵੇਂ ਫੀਡਬੈਕ ਆ ਰਿਹਾ, ਅਸੀਂ ਉਸ ਤਰੀਕੇ ਨਾਲ ਕਰਾਂਗੇ। ਇਸ ਦੇ ਵਿੱਚ ਉਹਨਾਂ ਦੇ ਜੀਵਨ ਦੇ ਸੰਬੰਧਿਤ ਸਾਖੀਆਂ ਵੀ ਹੋਣਗੀਆਂ, ਪੰਜ ਪਿਆਰੇ ਵੀ ਹੋਣਗੇ, ਹੋਰ ਜੋ ਜੋ ਆ ਰਿਹਾ, ਜਿਵੇਂ ਜਿਵੇਂ ਫੀਡਬੈਕ ਸਾਰੇ ਉਵੇਂ ਉਵੇਂ।
ਇਹ ਵੱਡੇ ਪ੍ਰੋਗਰਾਮ ਅਨੰਦਪੁਰ ਸਾਹਿਬ ਕਰ ਰਹੇ ਹੋ, ਕਿ ਉੱਥੇ ਦੇ ਜਥੇਦਾਰ ਸਾਹਿਬ ਨਾਲ ਕੋਈ ਗੱਲਬਾਤ ਹੋਈ ਹੈ?
ਬਿਲਕੁਲ ਲਗਾਤਾਰ ਚੱਲ ਰਿਹਾ ਜੀ। ਮੈਂ ਤੁਹਾਨੂੰ ਇਹ ਵੀ ਦੱਸਦਾ, ਮੈਂ ਅਨੰਦਪੁਰ ਸਾਹਿਬ ਕਰਨ ਦਾ ਇਤਿਹਾਸ ਨੌਵੇਂ ਪਾਤਸ਼ਾਹ ਦਾ, ਨੌਵੇਂ ਪਾਤਸ਼ਾਹ ਕੀਰਤਪੁਰ ਸਾਹਿਬ ਤੋਂ ਉੱਠ ਕੇ ਉਹਨੇ ਅਨੰਦਪੁਰ ਸਾਹਿਬ ਆ ਕੇ ਤਿੰਨ ਪਿੰਡਾਂ ਦੀ ਜ਼ਮੀਨ ਮੁੱਲ ਲੈ ਕੇ ਸ਼ਹਿਰ ਵਸਾਇਆ, ਜਿਸ ਦਾ ਨਾਮ ਉਹਨੇ ਚੱਕ ਨਾਨਕੀ ਰੱਖਿਆ। ਚੱਕ ਨਾਨਕੀ ਦੇ ਵਿੱਚ ਬਾਅਦ ਚੋਂ ਦਸ਼ਮੇਸ਼ ਪਿਤਾ ਨੇ ਕੁਝ ਹੋਰ ਪਿੰਡ ਜੋੜ ਕੇ ਉਸੇ ਦਾ ਨਾਮ ਅਨੰਦਪੁਰ ਸਾਹਿਬ ਰੱਖਿਆ। ਤੇ ਸ਼੍ਰੀ ਅਨੰਦਪੁਰ ਸਾਹਿਬ ਉਹ ਸਥਾਨ ਹੈ ਜਿੱਥੋਂ ਨੌਵੇਂ ਪਾਤਸ਼ਾਹ ਦਿੱਲੀ ਲਈ ਰਵਾਨਾ ਹੋਏ ਸ਼ਹਾਦਤ ਦੇਣ ਲਈ, ਤੇ ਸ਼੍ਰੀ ਅਨੰਦਪੁਰ ਸਾਹਿਬ ਹੀ ਉਹ ਸਥਾਨ ਹੈ ਜਿੱਥੇ ਉਹਨਾਂ ਦੇ ਸੀਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਕਰਕੇ ਨਾਲ ਹੀ ਬਾਬਾ ਬਕਾਲਾ ਸਾਹਿਬ, ਜਿੱਥੇ ਨੌਵੇਂ ਪਾਤਸ਼ਾਹ ਜਦੋਂ ਮੱਖਣ ਸ਼ਾਹ ਲੁਬਾਣਾ ਨੇ ਕਿਹਾ ਸੀ ਗੁਰੂ ਲਾਧੋ ਰੇ, ਉਹ ਸਥਾਨ ਹੈ। ਇਸ ਤੋਂ ਇਲਾਵਾ ਪਟਿਆਲੇ ਦੇ ਵਿੱਚ, ਮਾਲਵੇ ਦੇ ਵਿੱਚ, ਜਿੱਥੇ ਜਿੱਥੇ ਵੀ ਨੌਵੇਂ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਸਥਾਨ ਹੈ, ਉੱਥੇ ਸਾਰੇ ਗੁਰਧਾਮਾਂ ਤੇ ਸਾਰੇ ਗੁਰਦੁਆਰਿਆਂ ਦੇ ਅਸੀਂ ਜਾਂ ਕਵੀ ਦਰਬਾਰ ਜਾਂ ਕੀਰਤਨ ਦਰਬਾਰ ਦਾ ਬੰਦੋਬਸਤ। ਬਹੁਤ ਧੰਨਵਾਦ ਜੀ ਆਪ ਸਭ ਦਾ, ਬਹੁਤ ਧੰਨਵਾਦ।